ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਇੱਕ ਵਾਰ ਫਿਰ ਤੋਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਤੇ। ਅੱਜ ਆਪਾਂ ਪਹੁੰਚੇ ਆ ਜੀਐਸ ਮੋਟਰਸ ਬਰਨਾਲਾ ਤੇ। ਇਹਦੀ ਪਹਿਲਾਂ ਤੁਹਾਨੂੰ ਮੈਂ ਲੋਕੇਸ਼ਨ ਦੱਸ ਦਿਆਂ, ਕਿਉਂਕਿ ਜਦੋਂ ਵੀਰ ਕਿਸੇ ਨੇ ਆਉਣਾ ਹੁੰਦਾ, ਲੋਕੇਸ਼ਨ ਦਾ ਬਹੁਤ ਔਖਾ ਹੋ ਜਾਂਦਾ। ਇਹ ਹੈਗਾ ਜੀ ਹੰਡਿਆਇਆ ਰੋਡ ਆ ਤੇ ਬਰਨਾਲਾ ਚੌਂਕ ਹੈ ਇੱਧਰ ਨੇੜੇ ਆਪਣੇ ਪੁਲ ਜਿਹੜਾ ਬਾਈਪਾਸ ਆ ਪੁਲ ਜਾਂ ਉਹ ਪੁਲ ਹੈ ਤੇ ਹੀਰੋ ਏਜੰਸੀ ਆ ਸਾਹਮਣੇ ਇਹਦੇ। ਆ ਜਿਹੜੇ ਜੀਐਸ ਮੋਟਰ ਇਹਦੇ ਸਾਹਮਣੇ ਬਿਲਕੁਲ ਹੀਰੋ ਏਜੰਸੀ ਹੈ। ਇਹ ਹੰਡਿਆਇਆ ਰੋਡ ਹੈ ਜੇ ਬਰਨਾਲੇ ਦੇ ਵਿੱਚ। ਜੇ ਕਿਸੇ ਨੇ ਆਉਣਾ, ਸੌਖਾ ਬਹੁਤ ਆ, ਕਿਤੇ ਕਿਹੜੇ ਮਰਜ਼ੀ ਪਾਸੇ ਆ ਜਾਓ, ਵੀ ਹੰਡਿਆਇਆ ਰੋਡ ਪੁੱਛ ਲਿਓ, ਹੀਰੋ ਏਜੰਸੀ ਪੁੱਛ ਲਿਓ, ਉਹਦੇ ਸਾਹਮਣੇ ਆ ਬਿਲਕੁਲ। ਤੇ ਇੱਥੇ ਕੀ ਸਹੂਲਤਾਂ ਮਿਲਦੀਆਂ ਤੁਹਾਨੂੰ ਵੀ ਮਾਰਕੀਟ ਨਾਲੋਂ ਤੁਹਾਨੂੰ ਜਾਇਜ਼ ਰੇਟਾਂ ਤੇ ਇੱਥੇ ਕੋਈ ਵੀ ਪੁਰਾਣਾ ਮੋਟਰਸਾਈਕਲ ਮਿਲਣਾ। ਪੁਰਾਣਾ ਬਸ ਕਹਿਣ ਨੂੰ ਪੁਰਾਣਾ ਵੱਜਣਾ ਹੈ। ਹਾਲਾਤ ਜਿਵੇਂ ਹਾਲਤ ਦੇਖਦੇ ਹੋ ਤੁਸੀਂ, ਕਿਸੇ ਵੀ ਮੋਟਰਸਾਈਕਲ ਸਪਲੈਂਡਰ ਖੜੇ ਆ ਮੇਰੇ ਪਿੱਛੇ, ਬੁਲਟ ਵੀ ਖੜੇ ਆ ਇੱਧਰ, ਸਪੋਰਟਸ ਬਾਈਕ ਵੀ ਖੜੀਆਂ। ਤੁਹਾਨੂੰ ਜਿਵੇਂ ਏਜੰਸੀ 'ਚ ਹੁੰਦਾ ਉਹ ਰੂਬਰੂ ਉਸੇ ਤਰ੍ਹਾਂ ਦੇ ਹੀ ਮੋਟਰਸਾਈਕਲ ਮਿਲਣੇ ਆ। ਸਾਲ ਦੋ ਸਾਲ ਪੁਰਾਣੇ ਵਿੱਚ, ਛੇ ਮਹੀਨੇ ਪੁਰਾਣੇ ਵਿੱਚ, ਕਈ ਕਈ ਤਾਂ ਇਹੋ ਜਿਹੇ ਮੋਟਰਸਾਈਕਲ ਆ ਜਾਂਦੇ ਆ ਵੀ ਇੱਕ ਇੱਕ ਦੋ ਤਿੰਨ ਦਿਨ ਵੀ ਪੁਰਾਣੇ ਹੁੰਦੇ ਆ। ਬੱਬੂ ਬਾਈ ਆਪਣੇ ਨਾਲ ਹੋਊਗਾ, ਗੱਲਬਾਤ ਕਰਾਂਗੇ ਉਹਦੇ ਨਾਲ, ਤੁਹਾਡੀ ਗੱਲਬਾਤ ਕਰਾਵਾਂਗੇ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਤੁਸੀਂ ਕੋਈ ਪੁਰਾਣਾ ਮੋਟਰਸਾਈਕਲ ਕਟਾਉਣਾ ਆਪਣਾ, ਉਹ ਵੀ ਵਿੱਚ ਕਟਾ ਸਕਦੇ ਹੋ। ਕੋਈ ਨਵਾਂ ਬਿਨਾਂ ਕਟਾਏ ਵੀ ਲੈ ਕੇ ਜਾਣਾ, ਉਹ ਵੀ ਕਟਾ ਸਕਦੇ। ਲੋਨ ਕਰਾਉਣਾ, ਉਹ ਵੀ ਹੋ ਜਾਊਗਾ। ਬੁਲਟ ਦੇ ਸ਼ੌਕੀਨਾਂ ਲਈ ਬੁਲਟ ਵੀ ਖੜੇ ਆ ਇੱਧਰ, ਸਟੈਂਡਰਡ ਪੁੱਠੇ ਗੇਅਰ ਵਾਲਾ ਤੇ ਸਿੱਧੇ ਗੇਅਰ ਵਾਲਾ, ਨਾਲ ਕਲਾਸਿਕ। ਕੀ ਹਾਲ ਆ ਬੱਬੂ ਬਾਈ?
ਠੀਕ ਹੈ ਵੀਰੇ, ਵਧੀਆ।
ਵਧੀਆ ਸੈੱਟ ਹੈ?
ਹਾਂਜੀ ਹਾਂ, ਪੂਰੇ ਵਧੀਆ।
ਲੈ ਮੈਂ ਵੀ ਦੱਸਦਾ ਇੱਕ ਵਾਰੀ ਐਡਰੈਸ ਤੇ ਇੱਕ ਵਾਰੀ ਆਪਣਾ ਐਡਰੈਸ ਤੂੰ ਦੁਬਾਰਾ ਸਮਝਾ ਦੇ, ਕਈ ਵਾਰੀ ਮੈਥੋਂ ਗਲਤ ਸਮਝਾਇਆ।
ਹਾਂਜੀ ਵੀਰੇ, ਆਪਣੀ ਦੁਕਾਨ ਹੈਗੀ ਆ ਹੰਡਿਆਇਆ ਰੋਡ ਤੇ ਬਰਨਾਲੇ, ਹੀਰੋ ਏਜੰਸੀ ਦੇ ਬਿਲਕੁਲ ਸਾਹਮਣੇ।
ਸਾਹਮਣੇ।
ਆਪਣਾ ਕੰਮ ਹੈਗਾਗਾ ਪੁਰਾਣੇ ਸਾਰੇ ਮੋਟਰਸਾਈਕਲਾਂ ਦਾ, ਸੇਲ ਪਰਚੇਜ ਦਾ।
ਠੀਕ ਹੈ, ਸੇ
ਕੋਈ ਵੀ ਮੋਟਰਸਾਈਕਲ ਪੁਰਾਣਾ ਤੁਸੀਂ ਵੇਚ ਵੀ ਸਕਦੇ ਹੋ, ਕੋਈ ਵੀ ਸਾਡੇ ਕੋਲੋਂ ਖਰੀਦ ਵੀ ਸਕਦੇ ਹੋ।
ਹੂੰ ਠੀਕ ਹੈ।
ਸਾਰੇ ਤਰ੍ਹਾਂ ਦੇ ਆਪਣੇ ਕੋਲ ਮੋਟਰਸਾਈਕਲ ਮਿਲ ਜਾਂਦੇ ਆ। ਕੋਈ ਛੋਟਾ ਸਪਲੈਂਡਰ ਲੈਣਾ ਡੀਲਕਸ, ਕੋਈ ਬਜਾਜ ਦਾ ਪਲੈਟੀਨਾ ਲੈਣਾ, ਬੁਲਟ ਲੈਣਾ, ਕੋਈ ਸਪੋਰਟਸ ਬਾਈਕ ਲੈਣੀ ਆ, ਸਕੂਟਰੀ ਲੈਣੀ ਆ, ਹਰੇਕ ਤਰ੍ਹਾਂ ਦੀ ਗੱਡੀ ਮਿਲ ਜੂ ਆਪਣੇ ਕੋਲ।
ਠੀਕ ਹੈ।
ਹਾਂਜੀ,
ਵੀ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ।
ਵੱਡੇ ਤੋਂ ਵੱਡਾ।
ਠੀਕ ਹੈ। ਜੇ ਆਪਾਂ ਬੁਲਟਾਂ ਤੋਂ ਸਟਾਰਟ ਕਰੀਏ ਪਹਿਲਾਂ, ਜਿਵੇਂ ਕਈ ਵੀਰ ਸ਼ੌਕੀਨ ਨੇ ਹਨਾ, ਪੁੱਠੇ ਗੇਅਰਾਂ ਵਾਲਾ,
ਹਾਂਜੀ ਵੀਰੇ, ਬੁਲਟ ਜਿਵੇਂ ਪੁੱਠੇ ਗੇਅਰਾਂ ਵਾਲਾ ਹੈਗਾ ਆਪਣਾ ਦੋ ਹਜ਼ਾਰ ਅੱਠ ਮਾਡਲ।
ਪੁੱਠੇ ਗੇਅਰਾਂ ਵਾਲਾ, ਅੱਠ ਮਾਡਲ ਹੈ।
ਹਾਂ, ਵਧੀਆ ਮੋਟਰਸਾਈਕਲ ਆ, ਫਸਟ ਓਨਰ ਆ, ਬਰਨਾਲੇ ਦਾ ਹੀ ਨੰਬਰ ਆ ਲੋਕਲ।
ਠੀਕ ਹੈ। ਅੱਛਾ, ਬਰਨਾਲੇ ਦਾ ਲੋਕਲ ਨੰਬਰ ਹੈ।
ਹਾਂਜੀ,
ਲੈ ਵੀ ਬਰਨਾਲੇ ਵਾਲਿਓ ਆ ਜਾਓ, ਕਿਹੜਾ ਮਾਰ ਲਓ ਮੱਲ, ਜਿਹੜੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਵਿੱਚ ਪੈਂਦੇ, ਲੋਕਲ ਨੰਬਰ ਮਿਲ ਜੂ ਤੁਹਾਨੂੰ। ਦੋ ਹਜ਼ਾਰ ਅੱਠ ਮਾਡਲ ਹੈ ਤੇ ਕਿੱਥੋਂ ਤੱਕ ਮਿਲ ਜੂ ਬਾਈਆਂ ਨੂੰ ਇਹ?
ਦੋ ਹਜ਼ਾਰ ਅੱਠ ਮਾਡਲ। ਇਹ ਦੇ ਦਾਂਗੇ ਆਪਾਂ ਇੱਕ ਪਚਾਸੀ ਦਾ।
ਇੱਕ ਪਚਾਸੀ ਤੱਕ।
ਹਾਂਜੀ, ਜਮਾ ਨਵਾਂ ਮੋਟਰਸਾਈਕਲ ਆ, ਸਾਰਾ ਇੰਜਨ ਸੀਲਡ ਆ, ਮੂਹਰਲਾ ਟਾਇਰ ਵੀ ਨਾਲ ਦਾ ਮੋਟਰਸਾਈਕਲ।
ਤੇ ਜਮਾ ਓਕੇ ਇੰਜਣ ਉਂਜਣ ਠੀਕ ਹੈ, ਨਾਲ ਦਾ।
ਹਾਂਜੀ, ਕੋਈ ਉੱਚਾ ਮਾਡਲ ਲੈਣਾ, ਬਾਈ ਮਾਡਲ ਵੀ ਮਿਲ ਜੂ ਬੁਲਟ।
ਠੀਕ ਹੈ। ਲੈ ਬਈ ਤੁਹਾਨੂੰ ਮੈਂ ਦੋਸਤੋ ਦੱਸਿਆ ਸੀ ਵੀ ਇੱਥੇ ਇੱਕ ਦਿਨ ਦੋ ਦਿਨ ਚੱਲੇ, ਸਾਲ ਚੱਲੇ ਵੀ ਮੋਟਰਸਾਈਕਲ ਆਉਂਦੇ ਆ। ਇਹ ਦੇਖੋ ਬਾਈ ਮਾਡਲ ਆ
ਬਾਈ ਮਾਡਲ ਆ, ਤੇਰਾਂ ਹਜ਼ਾਰ ਕਿਲੋਮੀਟਰ ਚੱਲਿਆ, ਜਮਾ ਸ਼ੋਰੂਮ ਮੋਟਰਸਾਈਕਲ ਆ, ਤੇਰਾਂ ਹਜ਼ਾਰ ਕਿਲੋਮੀਟਰ, ਦੋਨੇ ਚਾਬੀਆਂ ਨਾਲ।
ਕੁੱਲ। ਠੀਕ ਹੈ, ਕੁੱਲ ਹੀ ਤੇਰਾਂ ਹਜ਼ਾਰ। ਠੀਕ ਹੈ, ਦੋਨੇ ਚਾਬੀਆਂ ਨਾਲ ਆ? ਦੋਨੇ ਚਾਬੀਆਂ ਵੀ ਨਾਲ ਆ ਵੀਰੇ। ਇਹ ਕਿੱਥੋਂ ਨੰਬਰ ਆ ਵੀਰੇ?
ਇਹ ਨੰਬਰ ਹੈਗਾ ਜੀ ਆਪਣਾ ਖਰੜ ਦਾ, ਖਰੜ ਮੋਹਾਲੀ।
ਖਰੜ ਦਾ ਨੰਬਰ ਹੈ। ਠੀਕ ਹੈ। ਲੈ ਵੀ ਜੇ ਕਿ ਕੋਈ ਸ਼ੌਕੀਨ ਆ ਮੇਰਾ ਵੀਰ ਬੁਲਟ ਦਾ, ਬਾਈ ਮਾਡਲ ਆ, ਸਿੱਧੇ ਗੇਅਰਾਂ ਵਾਲਾ, ਪੂਰਾ ਓਕੇ ਪੀਸ ਪਿਆ ਜਮਾ, ਜਮਾ ਨੈਚੁਰਲ ਆ, ਟੱਚ ਵੀ ਨਹੀਂ ਹੈਗਾ ਭੋਰਾ ਮਾੜਾ ਜਿਹਾ ਵੀ ਮੋਟਰਸਾਈਕਲ ਦਾ।
ਅਲਾਏ ਲੂਏ ਸਭ ਕੁਝ ਲੱਗਿਆ ਵਾ, ਅਸੈਸਰੀ ਕੰਪਲੀਟ।
ਡਿਸਕ ਬ੍ਰੇਕ ਹੈ ਜੇ ਕੋਈ ਸ਼ੌਕੀਨ ਹੈਗਾ। ਵੀਰੇ, ਇੱਕ ਗੱਲ ਹੋਰ ਦੱਸ ਸਾਰਿਆਂ ਪਹਿਲਾਂ ਮੈਂ, ਕਈਆਂ ਕੋਲੇ ਬਜਟ ਘੱਟ ਹੁੰਦਾ, ਲੋਨ ਵਗੈਰਾ ਹੋ ਜਾਂਦਾ ਇਹਨਾਂ ਤੇ?
ਹਾਂਜੀ ਵੀਰੇ, ਲੋਨ ਵੀ ਹੋ ਜਾਊਗਾ ਜੀ।
ਹੋ ਜਾਊਗਾ?
ਹਾਂ,
ਲੈ ਵੀ ਹੋਰ ਵੀ ਖੁਸ਼ੀ ਦੀ ਗੱਲ ਹੈ ਤੁਹਾਡੇ ਲਈ, ਕਿਸੇ ਵੀ ਬਾਈਕ ਤੇ ਹੋ ਜੂ ਜਾਂ?
ਜਿਵੇਂ ਛੋਟਾ ਮੋਟਰਸਾਈਕਲ ਆ ਕੋਈ ਸਪਲੈਂਡਰ ਡੀਲਕਸ, ਦਸ ਤੋਂ ਪੰਦਰਾਂ ਕੁ ਹਜ਼ਾਰ ਰੁਪਈਆ ਭਰਾ ਕੇ ਬਾਕੀ ਲੋਨ ਹੋ ਜਾਂਦਾ।
ਹਾਂ, ਠੀਕ ਹੈ।
ਜਿਵੇਂ ਕੋਈ ਵੱਡੀ ਬਾਈਕ ਆ, ਬੁਲਟ ਵਗੈਰਾ ਕੋਈ ਸਪੋਰਟਸ ਆ, ਉਹ ਜਿਵੇਂ ਕਹੀਏ ਪੰਜਾਹ ਕੁ ਹਜ਼ਾਰ ਰੁਪਈਆ ਭਰਾ ਕੇ ਬਾਕੀ ਲੋਨ ਹੋ ਜਾਂਦਾ।
ਹਾਂ, ਪੰਜਾਹ ਹਜ਼ਾਰ ਭਰ ਬਾਕੀ ਲੋਨ ਹੋ ਜਾਂਦਾ।
ਹਾਂਜੀ ਹਾਂਜੀ।
ਲੈ ਵੀ ਇਹ ਵੀ ਬਹੁਤ ਵਧੀਆ ਗੱਲ। ਲੋਨ ਕਿੱਥੋਂ ਤੱਕ ਹੋ ਜਾਂਦਾ? ਕਈ ਵਾਰੀ ਏਰੀਏ ਦਾ ਵੀ ਹੁੰਦਾ ਕਿ ਕਿਤੇ ਕਿਤੇ ਹੋਵੇ ਬੰਦਾ
ਨਾ ਨਾ, ਜਿਵੇਂ ਕਹਿ ਦਈਏ ਵੀ ਸੱਠ ਸੱਤਰ ਕਿਲੋਮੀਟਰ ਦੇ ਏਰੀਏ 'ਚ ਹੋ ਜਾਂਦਾ।
ਆਪਣੇ ਏਰੀਏ ਏਰੀਏ 'ਚ ਹੋ, ਯਾਨੀ ਕਿ ਬਰਨਾਲੇ ਜ਼ਿਲ੍ਹੇ ਦੇ ਨੇੜੇ ਨੇੜੇ।
ਹਾਂਜੀ ਹਾਂ, ਜਿਵੇਂ ਬਠਿੰਡਾ, ਬਰਨਾਲਾ, ਮੋਗਾ, ਸੰਗਰੂਰ, ਇਹ ਏਰੀਏ 'ਚ ਆਪਣਾ।
ਠੀਕ ਹੈ, ਨੇੜੇ ਨੇੜੇ ਹੋਵੇ।
ਹਾਂਜੀ,
ਠੀਕ ਹੈ। ਇਸੇ ਤਰ੍ਹਾਂ ਹੀ ਵੀਰੇ ਆ ਸਤਾਰਾਂ ਮਾਡਲ ਖੜਾ, ਇੱਕ ਆ ਕਲਾਸਿਕ ਆ ਗਏ,
ਕਲਾਸਿਕ ਦੇਖਣੇ ਆ, ਕਲਾਸਿਕ ਵੀ ਨਵੇਂ ਆ ਦੋਨੇ, ਉੱਨੀ ਮਾਡਲ ਆ।
ਦੋਨੇ ਉੱਨੀ ਮਾਡਲ ਹੈ।
ਹਾਂਜੀ ਵੀਰੇ,
ਲੈ ਵੀਰੇ, ਇਹ ਫੌਜੀ ਕਲਰ ਦੇ ਵਿੱਚ ਆਰਮੀ ਵਾਲਾ ਆ ਗਿਆ, ਜਿਵੇਂ ਇਹ ਆਪਣਾ ਸਿਲਵਰ ਗ੍ਰੇ ਜਿਹਾ ਕਲਰ ਆ ਗਿਆ।
ਹਾਂਜੀ, ਮੈਟ ਗਨ ਕਲਰ।
ਠੀਕ ਹੈ, ਇਹਨਾਂ ਤੇ ਵੀ ਲੋਨ ਹੋ ਜਾਊਗਾ।
ਹਾਂਜੀ ਵੀਰੇ,
ਠੀਕ ਹੈ, ਇਹਨਾਂ ਦੇ ਕੀ ਕੀ ਪ੍ਰਾਈਸ ਕੀ ਹੈ ਇਹਨਾਂ ਦੇ?
ਇਹ ਬਣ ਜਾਣਗੇ ਇੱਕ ਪਝੱਤਰ ਪਝੱਤਰ ਦੇ ਦੋਨੇ, ਉੱਨੀ ਮਾਡਲ ਜਮਾ ਸੇ।
ਦੋਨੇ ਦੋਨੇ ਸੇਮ ਮਾਡਲ। ਲੈ ਵੀ ਅੱਗੇ ਆ ਗਏ, ਜਿਵੇਂ ਆਪਣੇ ਡੀਲਕਸ ਆ ਗਏ ਵੀਰੇ, ਇਧਰ ਪਲਟੀਨੇ ਹੋ ਗਏ।
ਡੀਲਕਸ ਹੋ ਗਏ।
ਦੇਖੋ, ਜੇ ਕੋਈ ਵੀਰਾ ਵੀਰ ਪਲਟੀਨੇ ਦਾ ਸ਼ੌਕੀਨ ਹੈ, ਪੁਰਾਣੀ
ਵੱਧ ਐਵਰੇਜ ਵਾਲਾ ਕੋਈ ਜਿਵੇਂ ਕਹਿ ਦਈਏ ਵੀ ਡਿਲੀਵਰੀ ਵਗੈਰਾ ਵਾਸਤੇ ਚਾਹੀਦਾ, ਉਹਨਾਂ ਵਾਸਤੇ ਠੀਕ ਆ ਪਲੈਟੀਨਾ।
ਕਿਸੇ ਨੂੰ ਜ਼ਿਆਦਾ ਐਵਰੇਜ ਵਾਸਤੇ ਚਾਹੀਦਾ ਤੇ ਲੰਮੀ ਸੀਟ ਚਾਹੀਦੀ ਹੈ, ਕੰਫਰਟੇਬਲ ਚਾਹੀਦਾ, ਤਾਂ ਬਹੁਤ ਵਧੀਆ ਬਾਈਕ ਆ ਇਹ।
ਹਾਂਜੀ,
ਤੇ ਸਭ ਤੋਂ ਵੱਡੀ ਗੱਲ ਇੱਕ ਹੋਰ ਦੱਸ ਦਿਆਂ ਮੈਂ, ਇੱਕ ਤਾਂ ਵੈਸੇ ਹੀ ਕਹਿਣੀ ਹੁੰਦੀ ਹੈ ਹਨਾ, ਪ੍ਰਮੋਸ਼ਨ ਹੁੰਦੀ ਹੈ, ਇੱਕ ਮੈਂ ਆਪਦੇ ਕੋਲੋਂ ਕਹਿਣਾ, ਮੈਂ ਵੀ ਥੋੜ੍ਹਾ ਛੇ ਕੁ ਮਹੀਨੇ ਪਹਿਲਾਂ ਬਾਈਕ ਲੈ ਕੇ ਗਿਆ ਸੀ। ਇਹ ਪੁਰਾਣਾ ਬਾਈਕ ਕੱਟਦੇ ਹੀ ਵਧੀਆ ਰੇਟ ਤੇ ਹੈ ਤੇ ਨਵਾਂ ਬਾਈਕ ਜਿਹੜਾ ਜਾਣੀ ਕਿ ਨਵੇਂ ਵਾਲਾ ਕੰਮ ਵੀ ਇਹਨਾਂ ਤੋਂ ਜਿਹੜਾ ਆਪਾਂ ਲੈਂਦੇ ਆ, ਉਹ ਦਿੰਦੇ ਵੀ ਜਾਇਜ਼ ਰੇਟ ਤੇ ਹੈ। ਇਹ ਇਸ ਚੀਜ਼ ਦਾ ਮੈਂ ਖੁਦ ਗਵਾਹ, ਕਿਉਂਕਿ ਮੈਂ ਇਹਨਾਂ ਤੋਂ ਖੁਦ ਆਪਦਾ ਮੋਟਰਸਾਈਕਲ ਕਟਵਾ ਕੇ ਪੁਰਾਣਾ ਤੇ ਨਵਾਂ ਲੈ ਕੇ ਗਿਆ ਸੀਗਾ। ਤੇ ਕਾਗਜ਼ ਪੱਤਰਾਂ ਦੀ ਵੀ ਕੋਈ ਦਿੱਕਤ ਨਹੀਂ, ਤੇ ਕਾਗਜ਼ ਪੱਤਰਾਂ ਪੂਰੇ ਹੋਣਗੇ ਹਨਾ,
ਸਭ ਕੁਝ ਕੰਪਲੀਟ ਹੁੰਦਾ, ਚਾਹੇ ਮੌਕੇ ਤੇ ਹੀ ਨਾਮ ਕਰਵਾ ਸਕਦੇ।
ਤੁਸੀਂ ਕਰਵਾ ਕੇ ਵੀ ਦੇ ਦਿਓਗੇ।
ਹਾਂਜੀ,
ਲੈ ਵੀ ਜੇ ਕਿਸੇ ਨੇ ਨਾਮ ਕਰਵਾਉਣਾ, ਨਾਮ ਵੀ ਕਰਵਾ ਸਕਦੇ ਹੋ। ਇੱਕ ਵਾਰੀ ਫੇਰ ਦੱਸਾਂ ਤੁਹਾਨੂੰ, ਬਰਨਾਲਾ ਰੋਡ ਆ, ਹੰਡਿਆਇਆ ਰੋਡ ਆ, ਬਰਨਾਲੇ ਦੇ ਵਿੱਚ ਹੀਰੋ ਏਜੰਸੀ ਸਾਹਮਣੇ। ਆ ਜਾਓ ਵੀਰੇ, ਹੋਰ ਵੀ ਦਿਖਾ ਦਈਏ ਆਪਾਂ ਬਾਈਕ ਆਪਣੇ।
ਡੀਲਕਸ ਡੀਲਕਸ ਮਿਲ ਜੂ, ਤੇਈ, ਚੌਵੀ, ਬਾਈ ਸਾਰੇ ਮਾਡਲ ਮਿਲ ਜਾਣਗੇ, ਡਾਊਨ ਤੋਂ ਡਾਊਨ, ਉੱਚੇ ਤੋਂ ਉੱਚੇ,
ਇਹ ਡੀਲਕਸ ਆ ਗਏ। ਅੱਛਾ, ਉੱਚੇ ਤੋਂ ਉੱਚਾ ਯਾਨੀ ਕਿ ਬਾਈ ਤੇਈ ਤੱਕ ਵੀ ਮਿਲ ਜਾਂਦਾ।
ਚੌਵੀ ਮਾਡਲ ਤੱਕ ਵੀ ਮਿਲ।
ਅੱਛਾ, ਚੌਵੀ ਵੀ ਮਿਲ ਜੂ, ਚੌਵੀ ਮਾਡਲ ਵੀ ਮਿਲ ਜੂ, ਸਪਲੈਂਡਰ ਦੇ ਵਿੱਚ ਵੀ ਮਿਲ ਜੂ ਚੌਵੀ।
ਹਾਂਜੀ ਹਾਂ, ਸਪਲੈਂਡਰ ਲੈਣਾ, ਸਪਲੈਂਡਰ ਵੀ ਮਿਲ ਜੂ ਚੌਵੀ ਮਾਡਲ ਤੱਕ, ਸਾਰੇ ਮਾਡਲ ਹੀ ਖੜੇ ਆ ਲਗਭਗ।
ਲੈ ਸਪਲੈਂਡਰ ਜਿਹੜੇ ਨਵੇਂ ਮੁੰਡੇ ਆ ਨਾ ਸ਼ੌਕੀਨ ਜ਼ਿਆਦੇ, ਇੱਕ ਤਾਂ ਹੁੰਦੇ ਬੁਲਟ ਦੇ ਜਾਂ ਹੁੰਦੇ ਆ ਉਹ ਸਪਲੈਂਡਰ ਦੇ, ਤੇ ਬਾਈ ਕੋਲੇ ਸਪਲੈਂਡਰ ਤੁਹਾਨੂੰ ਏਜੰਸੀ 'ਚ ਹੋ ਸਕਦਾ ਘੱਟ ਮਿਲ ਜਾਣਾ, ਦੋ ਚਾਰ ਸਪਲੈਂਡਰ ਮਿਲਣ, ਪਰ ਇੱਧਰ ਦੇਖੋ ਸਪਲੈਂਡਰ ਕਿੰਨੇ ਖੜੇ ਆ, ਉੱਥੋਂ ਤੱਕ ਖੜੇ ਆ, ਘੱਟੋ ਘੱਟ ਦਸ ਬਾਰਾਂ ਮੋਟਰਸਾਈਕਲ ਸਪਲੈਂਡਰ ਖੜੇ ਆ।
ਹਾਂਜੀ,
ਜੇ ਕਿਸੇ ਨੇ ਚੁਆਇਸ ਹੁੰਦੀ ਆ ਅਲੱਗ-ਅਲੱਗ ਮੋਟਰਸਾਈਕਲ ਏਜੰਸੀ ਦੇ ਵਿੱਚ ਤੁਹਾਨੂੰ ਸਿਰਫ ਇੱਕ ਚੁਆਇਸ ਮਿਲੂ, ਪਰ ਇੱਥੇ ਤੁਹਾਨੂੰ ਅਨੇਕਾਂ ਚੁਆਇਸ, ਹਰੇਕ ਅਲੱਗ ਮਾਡਲ ਆ, ਅਲੱਗ ਪ੍ਰਾਈਸ ਦੇ ਵਿੱਚ,
ਹਰ ਇੱਕ ਤਰ੍ਹਾਂ ਦਾ ਮਾਡਲ ਮਿਲ ਜੂ, ਡਾਊਨ ਮਾਡਲ ਵੀ, ਉੱਚਾ।
ਉੱਚਾ ਵੀ, ਸਾਰੇ ਤਰ੍ਹਾਂ ਦਾ ਵੀ, ਜਾਣੀ ਕਿ ਜੇ ਕਿਸੇ ਨੇ ਘੱਟ ਲਾਉਣੇ ਘੱਟ ਪੈਸਿਆਂ ਵਾਲਾ ਵੀ, ਜੇ ਕਿਸੇ ਨੇ ਵੱਧ ਲਾਉਣੇ ਵੱਧ ਵਾਲਾ ਵੀ।
ਹਾਂਜੀ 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 ਹਾਂਜੀ
ਲੈ ਉਧਰ ਆ ਗਿਆ ਹੁਣ ਆਪਣੀਆਂ ਭੈਣਾਂ ਲਈ, ਬੀਬੀਆਂ ਭੈਣਾਂ ਜੋ ਚਲਾ ਕੇ ਸਕੂਟਰੀ ਦੀਆਂ ਸ਼ੌਕੀਨ ਨੇ, ਪੁਰਾਣੀ ਲੈਣਾ ਚਾਹੁੰਦੀਆਂ, ਨਵੀਂ ਨਹੀਂ ਲੈ ਸਕਦੇ, ਨਵੀਂ ਦਾ ਬਜਟ ਨਹੀਂ, ਕਿਉਂਕਿ ਨਵੀਂ ਲੱਖ ਤੱਕ ਪਹੁੰਚੀ ਖੜੀ ਹੈ, ਲੱਖ ਤੋਂ ਹੀ ਪਲੱਸ ਹੋਈ ਖੜੀ ਹੈ।
ਹਾਂਜੀ।
ਤੇ ਐਕਟਿਵਾ ਕੱਲੀ ਐਕਟਿਵਾ ਹੁੰਦੀ ਹੈ ਕਿ
ਐਕਟਿਵਾ, ਜੁਪੀਟਰ, ਸਾਰੇ ਤਰ੍ਹਾਂ ਦੀਆਂ ਹੀ ਸਕੂਟਰੀਆਂ ਮਿਲ ਜਾਂਦੀਆਂ, ਸਾਰੇ ਤਰ੍ਹਾਂ।
ਸਾਰੇ ਤਰ੍ਹਾਂ ਦੀਆਂ ਹੁੰਦੀਆਂ ਆਪਣੇ ਕੋਲੇ? ਤੇ ਕੀ ਕੀ ਇਹਨਾਂ ਦਾ ਪ੍ਰਾਈਸ ਤੇ ਮਾਡਲ ਕਿੱਥੋਂ ਸਟਾਰਟ ਹੋ ਜਾਂਦਾ ਪ੍ਰਾਈਸ ਇਹਨਾਂ ਦਾ?
ਪ੍ਰਾਈਜ਼ ਜਿਵੇਂ ਆ ਇੱਕੀ ਮਾਡਲ ਆ ਸਕੂਟਰੀ, ਇਹ ਮਿਲ ਜੂ ਛਿਆਹਠ ਹਜ਼ਾਰ ਰੁਪਏ ਦੀ, ਸਿਕਸ ਜੀ ਮਾਡਲ ਹੈ।
ਠੀਕ ਹੈ, ਇੱਕੀ ਮਾਡਲ ਸਿਕਸ ਜੀ ਹੈ।
ਹਾਂਜੀ।
ਠੀਕ ਹੈ,
ਆਹ ਅਠਾਰਾਂ ਮਾਡਲ ਆ, ਇਹ ਫਾਈਵ ਜੀ ਮਾਡਲ ਆ, ਇਹ ਮਿਲ ਜੂ ਬਵੰਜਾ ਹਜ਼ਾਰ ਰੁਪਏ ਦੀ।
ਇਹ ਫਾਈਵ ਜੀ ਹੈ, ਬਵੰਜਾ ਹਜ਼ਾਰ।
ਹਾਂਜੀ।
ਠੀਕ ਹੈ,
ਆਹ ਉੱਨੀ ਮਾਡਲ ਆ, ਇਹ ਮਿਲ ਜੂ ਅਠਵੰਜਾ ਹਜ਼ਾਰ ਦੀ, ਇਹ ਫਾਈਵ ਜੀ ਮਾਡਲ ਆ।
ਇਹ ਫਾਈਵ ਜੀ ਹੈ।
ਹਾਂਜੀ।
ਠੀਕ ਹੈ,
ਜਿਵੇਂ ਆਹ ਸਕੂਟਰੀ ਆ ਗਈ ਆਪਣੀ ਬਾਈ ਮਾਡਲ ਆ,
ਇਹ ਬਾਈ ਆ ਗਈ।
ਇਹ ਵੀ ਸਕੂਟਰੀ ਨਵੀਂ ਆ, ਇਹ ਬਹੱਤਰ ਹਜ਼ਾਰ ਰੁਪਏ ਦੀ ਆ।
ਠੀਕ ਹੈ,
ਆਹ ਚੌਵੀ ਮਾਡਲ ਹੀ ਖੜੀ ਆ, ਆਪਣੇ ਬਰਨਾਲੇ ਦਾ ਨੰਬਰ ਆ, ਚਾਰ ਹਜ਼ਾਰ ਕਿਲੋਮੀਟਰ ਚੱਲੀ ਆ ਸਾਰੀ।
ਕੋਲੀ ਲੈ ਤਾਂ ਜਮੇ ਹੀ ਨਵੀਂ ਖੜੀ ਹੈ, ਜਿਵੇਂ ਏਜੰਸੀ 'ਚ ਖੜੀ ਹੁੰਦੀ ਹੈ।
ਹਾਂਜੀ ਹਾਂ, ਜਮਾ ਨਵੀਂ ਸਕੂਟਰੀ ਆ, ਬਸ ਨਵੇਂ ਨਾਲੋਂ ਐ ਮੰਨ ਲਓ ਪੰਦਰਾਂ ਅਠਾਰਾਂ ਹਜ਼ਾਰ ਰੁਪਏ ਘੱਟ ਜੂ।
ਤੇ ਏਜੰਸੀ ਨੂੰ ਕਿੰਨਾ ਕੁ ਫਰਕ ਪਾ ਬਚਾ ਦਿਓਗੇ ਇੰਨਾ?
ਹਾਂਜੀ ਹਾਂ
ਲੈ ਵੀ ਨਵੀਂ ਸਕੂਟਰੀ ਦੇ ਵਿੱਚ ਚੌਵੀ ਮਾਡਲ ਦੇ ਵਿੱਚ ਏਜੰਸੀ ਨਾਲ ਪੰਦਰਾਂ ਅਠਾਰਾਂ ਹਜ਼ਾਰ ਰੁਪਏ ਤੁਹਾਡੀ ਬਚਤ ਹੋ ਜਾਊਗੀ।
ਹਾਂਜੀ।
ਤੇ ਇਹ ਹੈਗੀਆਂ ਸਕੂਟਰੀਆਂ, ਇਧਰ ਨਿਗਾਹ ਮਾਰੋ, ਉਹ ਤੱਕ ਸਕੂਟਰੀਆਂ ਖੜੀਆਂ ਭੈਣਾਂ ਲਈ ਮੇਰੀਆਂ ਲਈ। ਜੇ ਕਿਸੇ ਨੇ ਬੀਬੀ ਭੈਣ ਨੇ ਲੈਣੀ ਹੈ, ਸਕੂਟਰੀ ਦੀ ਚੋਇਸ ਹੈ, ਕਲਰ ਵੀ ਖੜੇ ਆ ਕਈ, ਜਿਵੇਂ ਗ੍ਰੇ ਜਿਹਾ ਕਲਰ ਆ ਗਿਆ, ਵਾਈਟ ਵਾਈਟ, ਆਹ ਇੱਧਰ ਕਾਫੀ ਜਿਹਾ ਕਲਰ ਆ ਗਿਆ, ਇਦਾਂ ਦੇ ਸਾਰੇ ਕਲਰ ਆ।
ਗ੍ਰੇ, ਵਾਈਟ, ਸਾਰੇ ਕਲਰ ਹੀ ਹੁੰਦੇ ਆ। ਹਾਂਜੀ।
ਆ ਆ ਗਏ ਪਲਸਰ, ਜੇ ਕੋਈ ਪਲਸਰਾਂ ਦਾ ਸ਼ੌਕੀਨ ਆ ਪਲਸਰ ਵੀ ਹੈਗਾ। ਇਹ ਮੰਨੋ ਵੀ ਕੁੱਲ, ਕਿਉਂਕਿ ਜੇ ਤੁਸੀਂ ਏਜੰਸੀ 'ਚ ਜਾਓਗੇ, ਬਜਾਜ ਦਾ ਮੋਟਰਸਾਈਕਲ ਲਾਉਂਗੇ ਤੁਹਾਨੂੰ ਅਲੱਗ ਏਜੰਸੀ 'ਚ ਜਾਣਾ ਪਊ, ਬੁਲਟ ਲਾਉਂਗੇ ਤੁਹਾਨੂੰ ਅਲੱਗ ਏਜੰਸੀ 'ਚ ਜਾਣਾ ਪਊ, ਹੀਰੋ ਦਾ ਲਾਉਂਗੇ ਤੁਹਾਨੂੰ ਅਲੱਗ ਏਜੰਸੀ 'ਚ ਜਾਣਾ ਪਊ। ਇੱਥੇ ਤੁਹਾਨੂੰ ਹਰੇਕ ਏਜੰਸੀ ਦਾ ਮੋਟਰਸਾਈਕਲ ਲਗਭਗ ਅਵੇਲੇਬਲ ਮਿਲ ਜੂ। ਹੋਂਡਾ ਦੇ ਮਿਲਣਗੇ, ਹੀਰੋ ਦੇ ਮਿਲਣਗੇ, ਬੁਲਟ ਵੀ ਮਿਲਣਗੇ, ਪਲਸਰ ਬਜਾਜ ਦੇ ਮਿਲਣਗੇ, ਸਪੋਰਟਸ ਬਾਈਕ ਜਾਮੇ ਵਾਲੇ ਦੇ ਖੜੇ ਆ ਉਹ ਵੀ ਮਿਲਣਗੇ। ਇੱਦਾਂ ਤੁਹਾਨੂੰ ਹਰੇਕ ਬਾਈਕ ਮਿਲਣਗੇ ਹੀ ਮਿਲਣਗੇ ਇੱਥੇ। ਤੇ ਇੱਕ ਵਾਰੀ ਵੀਰੇ ਆਪਣਾ ਕਿੱਥੇ ਆਉਣ, ਨੰਬਰ ਕੰਟੈਕਟ WhatsApp ਕਰਨ ਜਾਂ ਕਿਵੇਂ, ਉਹ ਦੱਸ ਦਿਓ।
ਆਪਣਾ ਦੁਕਾਨ ਹੈਗੀ ਆ ਹੰਡਿਆਇਆ ਰੋਡ ਤੇ, ਹੀਰੋ ਏਜੰਸੀ ਦੇ ਸਾਹਮਣੇ।
ਠੀਕ ਹੈ,
ਮੇਰਾ ਨਾਮ ਹੈ ਬਾ ਬੱਬੂ ਹੰਡਿਆਇਆ। ਮੇਰਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਂਹਠ ਚੌਵੀ ਜ਼ੀਰੋ ਉਨਾਹਠ।
ਚੌਵੀ ਜ਼ੀਰੋ ਉਨਾਹਠ।
ਹਾਂਜੀ।
ਠੀਕ ਹੈ। ਤੇ ਇੱਕ ਗੱਲ ਹੋਰ ਲਾਸਟ ਤੇ ਹੋਰ ਵੀ ਦੱਸ ਦੇ, ਜੇ ਕਿਸੇ ਨੇ ਲੋਨ ਕਰਾਉਣਾ ਉਹ ਕੀ ਕਾਗਜ਼ ਪੱਤਰ ਲੈ ਕੇ ਆਉਣ ਤੇ ਕਿੰਨੇ ਚਿਰ ਚ ਕਰਾ ਦੂੰਗਾ?
ਲੋਨ ਕਰਾਉਣਾ, ਆਧਾਰ ਕਾਰਡ, ਪੈਨ ਕਾਰਡ, ਦੋ ਚੈੱਕ ਚਾਹੀਦੇ ਆ ਜਿਹਦੇ ਨਾਮ ਤੇ ਲੋਨ ਕਰਾਉਣਾ, ਇੱਕ ਗਵਾਹੀ ਵਾਲੇ ਦਾ ਆਧਾਰ ਕਾਰਡ, ਪੈਨ ਕਾਰਡ, ਬਸ ਪੰਦਰਾਂ ਵੀਹ ਮਿੰਟ ਚ ਬਸ।
ਠੀਕ ਹੈ, ਠੀਕ, ਕਿੰਨੇ ਚਿਰ ਚ ਕਰਾ ਦਿਓ ਪਾਸ? ਬਈ ਇੱਕ ਦਿਨ ਚ ਤੋਰ ਦਿਓਗੇ ਦੇ ਕੇ ਭਾਈ?
ਹਾਂਜੀ ਹਾਂ, ਘੰਟੇ ਕੁ ਦਾ ਪ੍ਰੋਸੈਸ ਮੰਨ ਲਈਏ।
ਠੀਕ ਹੈ। ਲੈ ਵੀ ਬਹੁਤ ਸੌਖਾ ਪ੍ਰੋਸੈਸ ਹੈ, ਏਜੰਸੀ ਚੋਂ ਵੀ ਹੋ ਸਕਦਾ ਤੁਹਾਡਾ ਦੋ ਹਜ਼ਾਰ ਤਿੰਨ ਚਾਰ ਦਿਨ ਲੱਗ ਜਾਣ, ਪਰ ਇੱਥੇ ਘੰਟੇ ਦੋ ਘੰਟੇ ਤੁਹਾਨੂੰ ਬਾਈਕ ਦੇ ਕੇ ਵਧੀਆ ਬਾਈਕ ਨਵਿਆਂ ਵਰਗੀ।
ਤੇ ਇਹਨਾਂ ਦੀ ਇੰਜਨ ਗੇਅਰ ਦੀ ਵਧੀਆ ਗਾਰੰਟੀ ਵਾਲਾ ਕੰਮ ਹੁੰਦਾ, ਇਹ ਨਹੀਂ ਹੈਗਾ ਫਰਾਡ ਜਾਂ ਨਹੀਂ ਹੈਗਾ ਵੀ ਉਹੀ ਜੱਪ ਤੱਪ ਕਰਕੇ ਤੁਹਾਨੂੰ ਮੜ ਦੇਣਗੇ, ਕਿਉਂਕਿ ਮੈਂ ਬਾਈਕ ਖੁਦ ਲੈ ਕੇ ਗਿਆ ਹੋਇਆ, ਮੈਨੂੰ ਚਲਾਉਂਦੇ ਨੂੰ ਕਾਫੀ ਟਾਈਮ ਹੋ ਗਿਆ ਤੇ ਹਜੇ ਤੱਕ ਕੋਈ ਵੀ ਪੈਸੇ ਦੀ ਪ੍ਰੋਬਲਮ ਨਹੀਂ। ਤੁਸੀਂ ਇੱਥੇ ਪਹੁੰਚੋ, ਮੈਂ ਖੁਦ ਇੱਥੋਂ ਲੈ ਕੇ ਗਿਆ ਤੇ ਖੁਦ ਇਸ ਚੀਜ਼ ਦਾ ਤੁਹਾਨੂੰ ਦੇ ਸਕਦਾ ਤਸੱਲੀ ਵੀ ਬਹੁਤ ਵਧੀਆ ਚੀਜ਼ ਹੈ। ਜੇ ਤੁਸੀਂ ਆਪਣੀ ਵੀਡੀਓ ਦੇਖ ਕੇ ਆਓਗੇ, ਥੋੜਾ ਬਹੁਤ ਮਾਣ ਤਾਣ ਬਾਈ ਹੋਰ ਵੀ ਕਰੂ, ਮਾਣ ਤਾਣ ਕਰੂਗਾ ਬਾਈ ਜ਼ਰੂਰ।
ਮਾਨ ਤਾਨ ਵੀ ਕਰਾਂਗੇ ਜ਼ਰੂਰ।
ਬਸ ਇੱਕ ਵਾਰੀ ਦੱਸ ਦਿਓ ਵੀ ਬਾਈ ਦੀ ਵੀਡੀਓ Tiwana Farm ਤੋਂ ਵੀਡੀਓ ਦੇਖ ਕੇ ਆਏ ਆ। ਠੀਕ ਹੈ ਬੱਬੂ ਵੀਰ, ਬਹੁਤ ਬਹੁਤ ਧੰਨਵਾਦ।
ਓਕੇ ਵੀਰੇ।
ਓਕੇ ਜੀ, thank.